ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਇਸ ਦੁਨੀਆ ਦੇ ਵਿੱਚ ਜੇਕਰ ਕੋਈ ਸਾਡਾ ਸਭ ਤੋਂ ਵੱਧ ਮਦਦਗਾਰ, ਸਾਡਾ ਸਭ ਤੋਂ ਵਫਾਦਾਰ ਔਰ ਸਾਡਾ ਸਭ ਤੋਂ ਨੇੜਲਾ ਮਿੱਤਰ ਹੈ, ਤਾਂ ਉਹ ਹੈ ਸਾਡਾ ਸਰੀਰ, ਸਾਡੀ ਤੰਦਰੁਸਤ ਸਿਹਤ। ਤਾਂ ਆਪਾਂ ਦੇਖਦੇ ਹਾਂ ਕਿ ਜਦੋਂ ਕਿਸੇ ਬਿਮਾਰੀ ਦੇ ਕਾਰਨ ਜਾਂ ਕਿਸੇ ਐਕਸੀਡੈਂਟ ਦੇ ਕਾਰਨ ਸਾਡਾ ਸਰੀਰ ਸਾਡਾ ਸਾਥ ਨਹੀਂ ਦਿੰਦਾ, ਅਸੀਂ ਆਪਣੀ ਮਰਜ਼ੀ ਦੇ ਨਾਲ ਚੱਲਣ ਫਿਰਨ ਤੋਂ ਜਾਂ ਆਪਣਾ ਆਪ ਸੰਭਾਲਣ ਤੋਂ ਅਸਮਰੱਥ ਹੋ ਜਾਂਦੇ ਹਾਂ, ਕਿਸੇ ਦੂਸਰੇ ਤੇ ਨਿਰਭਰ ਹੋ ਜਾਂਦੇ ਹਾਂ। ਤਾਂ ਕਈ ਵਾਰ ਜਿਹੜੇ ਸਾਡੇ ਖੂਨ ਦੇ ਰਿਸ਼ਤੇ ਹੁੰਦੇ ਨੇ, ਉਹ ਵੀ ਸਾਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੰਦੇ ਜਾਂ ਸਾਡਾ ਪੂਰਾ ਖਿਆਲ ਨਹੀਂ ਰੱਖਦੇ। ਚਾਹੇ ਕਿਸੇ ਮਨੁੱਖ ਦੇ ਕੋਲ ਕਰੋੜਾਂ ਰੁਪਈਆ ਵੀ ਹੋਵੇ, ਬਹੁਤ ਜ਼ਿਆਦਾ ਜਾਇਦਾਦ ਵੀ ਹੋਵੇ, ਪਰ ਤੰਦਰੁਸਤੀ ਤੋਂ ਬਗੈਰ ਜਿਹੜਾ ਹੈ ਬੰਦੇ ਨੂੰ ਜੀਵਨ ਜਿਉਣ ਦੇ ਵਿੱਚ ਉਹ ਖੁਸ਼ੀ ਨਹੀਂ ਮਿਲਦੀ ਜੋ ਇੱਕ ਤੰਦਰੁਸਤ ਮਨੁੱਖ ਨੂੰ ਖੁਸ਼ੀ ਮਿਲਦੀ ਹੈ। ਉਹ ਆਪਣੀ ਮਰਜ਼ੀ ਦੇ ਨਾਲ ਜਿੱਥੇ ਮਰਜ਼ੀ ਆ ਜਾ ਸਕਦਾ, ਆਪਣੀ ਮਰਜ਼ੀ ਦੇ ਨਾਲ ਘੁੰਮ ਫਿਰ ਸਕਦਾ। ਹਮੇਸ਼ਾ ਕੋਸ਼ਿਸ਼ ਕਰੀਏ ਕਿ ਇਸ ਸਰੀਰ ਦਾ ਪੂਰਾ ਖਿਆਲ ਰੱਖਿਆ ਜਾਵੇ, ਖਾਣ ਪਾਣ ਦੇ ਪ੍ਰਤੀ ਸੁਚੇਤ ਹੋਈਏ ਜਾਂ ਥੋੜ੍ਹੇ ਸਮੇਂ ਦੇ ਵਾਸਤੇ ਉਸ ਤਰ੍ਹਾਂ ਦਾ ਕੋਈ ਖਾਣਾ ਜਾਂ ਪੀਣਾ ਨਾ ਵਰਤਿਆ ਜਾਵੇ ਜਿਸ ਦੇ ਨਾਲ ਸਾਡੇ ਸਰੀਰ ਦੇ ਉੱਪਰ, ਸਾਡੀ ਇਸ ਸਿਹਤ ਦੇ ਉੱਪਰ ਜਾਂ ਸਾਡੇ ਮਨ ਦੇ ਉੱਪਰ ਕੋਈ ਬੁਰਾ ਅਸਰ ਹੋਵੇ। ਸੋ ਉਸ ਤਰ੍ਹਾਂ ਦੀਆਂ ਚੀਜ਼ਾਂ ਦੀ ਵਰਤੋਂ ਜਿਹੜੀ ਹੈ ਉਹ ਜਿੰਨਾ ਹੋ ਸਕੇ ਘੱਟ ਕੀਤੀ ਜਾਵੇ, ਕਿਉਂਕਿ ਤੰਦਰੁਸਤੀ ਜਿਹੜੀ ਹੈ ਸਭ ਤੋਂ ਵੱਡਾ ਅਨਮੋਲ ਖਜ਼ਾਨਾ ਹੈ। ਔਰ ਇਸ ਤੰਦਰੁਸਤ ਸਰੀਰ ਦੀ ਜਿਹੜੀ ਕੀਮਤ ਹੈ ਉਹ ਕਦੇ ਉਸ ਮਨੁੱਖ ਦੇ ਕੋਲੋਂ ਆਪਾਂ ਪੁੱਛ ਕੇ ਦੇਖੀਏ ਜੋ ਮਜਬੂਰੀ ਦੇ ਵੱਸ ਮੰਜੇ ਦੇ ਉੱਪਰ ਪੈਣ ਦੇ ਲਈ ਮਜਬੂਰ ਹੈ। ਕਿਉਂਕਿ ਦੁਨੀਆ ਦੇ ਵਿੱਚ ਜੇਕਰ ਕੋਈ ਚੀਜ਼ ਸਭ ਤੋਂ ਮਹਿੰਗੀ ਹੈ, ਉਹ ਹੈ ਤੰਦਰੁਸਤ ਸਰੀਰ ਤੇ ਤੰਦਰੁਸਤ ਮਨ ਤੇ ਮਨ ਦੀ ਸ਼ਾਂਤੀ।
ਜਿਹੜੀ ਕਿਸੇ ਕੀਮਤ ਤੇ ਨਹੀਂ ਮਿਲਦੀ, ਜੋ ਕਿ ਸਾਨੂੰ ਸਿਰਫ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਿਲਦੀ ਹੈ। ਤਾਂ ਅਕਸਰ ਆਪਾਂ ਦੇਖਦੇ ਹਾਂ ਕੁਝ ਲੋਕ ਇੱਕ ਤੰਦਰੁਸਤ ਸਰੀਰ ਦੀ ਵਰਤੋਂ ਜਾਂ ਸਰੀਰਕ ਤਾਕਤ ਦੀ ਜਾਂ ਪਾਵਰ ਦੀ ਵਰਤੋਂ ਗਲਤ ਪਾਸੇ ਵਰਤਦੇ ਨੇ। ਕਈ ਲੜਾਈਆਂ ਝਗੜਿਆਂ ਦੇ ਵਿੱਚ ਪੈ ਜਾਂਦੇ ਨੇ ਬਿਨਾਂ ਗੱਲ ਤੋਂ, ਇੱਕ ਫੁਕਰਪੁਣੇ ਦੇ ਵਿੱਚ ਜਾਂ ਕਿਸੇ ਦੇ ਕਹਿਣ ਤੇ ਜਾਂ ਲਾਈ ਲੱਗ ਬਣ ਕੇ ਕਈ ਵਾਰ ਲੜਾਈ ਝਗੜੇ ਜਦੋਂ ਹੁੰਦੇ ਨੇ ਤਾਂ ਉੱਥੇ ਵੀ ਕਈ ਵਾਰ ਸਿਹਤ ਦਾ ਨੁਕਸਾਨ ਹੋ ਜਾਂਦਾ ਹੈ। ਇੱਥੇ ਇਹ ਵੀ ਗੱਲ ਨਹੀਂ ਕਿ ਲੜਨਾ ਮਾੜੀ ਗੱਲ ਹੈ, ਕਿਉਂਕਿ ਜੇ ਕਿਤੇ ਸਾਡੇ ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਕਿਤੇ ਧੱਕਾ ਹੁੰਦਾ ਹੈ, ਕਿਸੇ ਤੇ ਜ਼ੁਲਮ ਹੁੰਦਾ ਹੈ ਜਾਂ ਕਿਤੇ ਸਾਨੂੰ ਸਾਡਾ ਬਣਦਾ ਹੱਕ ਨਹੀਂ ਮਿਲ ਰਿਹਾ, ਤਾਂ ਉੱਥੇ ਸਾਡਾ ਲੜਨਾ ਜਾਇਜ਼ ਹੈ, ਪਰ ਬਗੈਰ ਮਤਲਬ ਜਿਹੜਾ ਹੈ ਉਹ ਲੜਾਈ ਝਗੜਾ ਮਾੜਾ ਹੈ। ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਗਲਤ ਆਦਤਾਂ ਕਰਕੇ ਜਾਂ ਨਸ਼ਿਆਂ ਦੇ ਕਾਰਨ ਇਸ ਸਿਹਤ ਨੂੰ ਅਕਸਰ ਬਰਬਾਦ ਕਰ ਲੈਂਦੇ ਨੇ। ਤਾਂ ਦੁਨੀਆ ਦੇ ਵਿੱਚ ਜੇਕਰ ਕੋਈ ਸਭ ਤੋਂ ਮੂਰਖ ਮਨੁੱਖ ਹੈ ਤਾਂ ਉਹ ਹੈ ਜਿਹੜਾ ਆਪਣੀ ਇਸ ਸਿਹਤ ਦੀ ਸੰਭਾਲ ਨਹੀਂ ਕਰਦਾ, ਕਿਉਂਕਿ ਜੋ ਮਨੁੱਖ ਆਪਣੀ ਸਿਹਤ ਦੇ ਪ੍ਰਤੀ ਗੰਭੀਰ ਨਹੀਂ ਹੈ, ਇਸ ਦੇ ਪ੍ਰਤੀ ਸੁਚੇਤ ਨਹੀਂ ਹੈ, ਤਾਂ ਜਿਹੜਾ ਆਪਣੇ ਆਪ ਦਾ ਭਲਾ ਨਹੀਂ ਕਰ ਸਕਦਾ ਤਾਂ ਉਹ ਕਿਸੇ ਦੂਸਰੇ ਦਾ ਵੀ ਭਲਾ ਨਹੀਂ ਕਰ ਸਕਦਾ। ਤਾਂ ਉਸ ਮਨੁੱਖ ਤੋਂ ਸਾਨੂੰ ਕੋਈ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ। ਤਾਂ ਹਮੇਸ਼ਾ ਕੋਸ਼ਿਸ਼ ਕਰੀਏ ਕਿ ਆਪਣੀ ਸਿਹਤ ਦਾ ਖਿਆਲ ਰੱਖੀਏ, ਸਰੀਰਕ ਤੌਰ ਤੇ ਤੰਦਰੁਸਤ ਰਹੀਏ, ਮਾਨਸਿਕ ਤੌਰ ਤੇ ਸੁਚੇਤ ਹੋਈਏ, ਤਾਂ ਕਿ ਅਸੀਂ ਆਪਣੀ ਜਿਹੜੀ ਜ਼ਿੰਦਗੀ ਹੈ ਇਸ ਨੂੰ ਵਧੀਆ ਤਰੀਕੇ ਦੇ ਨਾਲ ਬਤੀਤ ਕਰ ਸਕੀਏ। ਤੋ ਇੱਕੋ ਇੱਕ ਤੰਦਰੁਸਤੀ ਤੇ ਮਨ ਦੀ ਸ਼ਾਂਤੀ ਹੈ। ਜੇਕਰ ਇੱਕ ਵਾਰ ਇਹ ਚਲੀ ਜਾਵੇ ਤਾਂ ਸਭ ਤੋਂ ਕੀਮਤੀ ਸਾਡੀ ਸਿਹਤ ਦਾ ਖਜ਼ਾਨਾ ਹੈ। ਜੇਕਰ ਕਿਸੇ ਕਾਰਨ ਸਿਹਤ ਖਰਾਬ ਹੋ ਜਾਵੇ ਤਾਂ ਇਹ ਕਿਸੇ ਵੀ ਕੀਮਤ ਤੇ ਵਾਪਸ ਨਹੀਂ ਮਿਲਦੀ। ਸੋ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਉਹ ਸਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ਣ, ਅਸੀਂ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਤੰਦਰੁਸਤ ਰਹੀਏ, ਸਾਨੂੰ ਮਨ ਦੀ ਸ਼ਾਂਤੀ ਮਿਲੇ, ਤਾਂ ਕਿ ਅਸੀਂ ਜਿਹੜਾ ਆਪਣਾ ਜੀਵਨ ਹੈ ਇਸ ਨੂੰ ਸਹੀ ਤਰੀਕੇ ਦੇ ਨਾਲ ਬਤੀਤ ਕਰ ਸਕੀਏ, ਆਪਣੀ ਕੌਮ ਦੇ ਭਲੇ ਦੀ ਗੱਲ ਕਰ ਸਕੀਏ, ਤਾਂ ਅਸੀਂ ਕਿਸੇ ਲੋੜਵੰਦ ਮਨੁੱਖ ਦੀ ਮਦਦ ਕਰ ਸਕੀਏ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।